ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੀ ਹਾਂ ਕਿ ਸਾਰੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅੱਜ ਆਪਾਂ ਬੁਣ ਰਹੇ ਹਾਂ ਜੀ ਪੀੜ੍ਹੀ। ਪੀੜ੍ਹੀ ਬੁਣਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਆਪਣੀ ਪੀੜ੍ਹੀ ਦੀ ਚੁਗਾਠ ਦੇ ਇਹ ਬਾਹੀਆਂ ਤੇ ਸਾਰੇ ਕੱਪੜਾ ਲਪੇਟ ਲਵਾਂਗੀ ਇਸ ਤਰੀਕੇ ਦੇ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਲਓ ਜੀ, ਆਪਾਂ ਇਸ ਤਰੀਕੇ ਨਾਲ ਸਾਰੇ ਹੀ ਕੱਪੜਾ ਲਪੇਟ ਕੇ ਧਾਗੇ ਦੇ ਨਾਲ ਗੱਠ ਦੇ ਲੈਣੀ ਹੈ ਇੱਥੇ ਸਿਰੇ ਤੇ ਆ ਕੇ। ਅੱਜ ਤੁਹਾਨੂੰ ਚਿਮਟੇ ਨਾਲ ਪੀੜ੍ਹੀ ਬੁਣ ਕੇ ਦਿਖਾਉਂਦੇ ਆ। ਲਓ ਜੀ, ਆਪਣਾ ਇਸ ਤਰ੍ਹਾਂ ਪੀੜ੍ਹੀ ਚੁਗਾਠ ਤਿਆਰ ਹੋ ਗਈ। ਹੁਣ ਆਪਾਂ ਦੋ ਕੁੰਡੀਆਂ ਲਈਆਂ ਨੇ, ਇਹ ਆਪਾਂ ਬਾਣਾ ਜਿਹਦੇ ਨਾਲ ਪੀੜ੍ਹੀ ਆਪਾਂ ਬੁਣਾਂਗੇ। ਪਹਿਲਾਂ ਆਪਾਂ ਇੱਕ ਸਾਈਡ ਤੋਂ ਤਾਣਾ ਤਾਣ ਲੈਂਦੇ ਹਾਂ, ਫਿਰ ਤੁਹਾਨੂੰ ਬੁਣ ਕੇ ਦਿਖਾਉਂਦੇ ਹਾਂ। ਇਹ ਥੋੜ੍ਹਾ ਜਿਹਾ ਕੈੜਾ ਬਾਣ ਹੁੰਦਾ। ਲਓ ਜੀ, ਆਪਾਂ ਇਸ ਤਰੀਕੇ ਦੇ ਨਾਲ ਸਾਰੀ ਹੀ ਪੀੜ੍ਹੀ ਨੂੰ ਆਪਾਂ ਤਾਣ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣੀ ਕਿਸ ਤਰ੍ਹਾਂ ਦੀ ਪੀੜ੍ਹੀ ਬਣਦੀ ਆ।
ਲਓ ਜੀ, ਆਪਣੀ ਪੀੜ੍ਹੀ ਤਣੀਗੀ। ਹੁਣ ਆਪਾਂ ਬੁਣਦੇ ਹਾਂ ਇਹਨੂੰ ਤਿੰਨ ਤਿੰਨ ਜੋਟੇ ਦੇ ਨਾਲ ਚੱਕ ਕੇ ਲਹਿਰੀਏ ਦਾ ਪਾਵਾਂਗੇ ਆਪਾਂ। ਪਹਿਲਾਂ ਤਿੰਨ ਜੋਟੇ ਆਪਾਂ ਨੇ ਚੱਕ ਲੈਣੇ ਨੇ ਅਤੇ ਇਸ ਤਰੀਕੇ ਨਾਲ ਤਿੰਨ ਦੱਬ ਦੇਣੇ ਨੇ। ਸਾਰੀ ਇੱਕ ਨੇ ਆਪਾਂ ਰੱਸੀ ਪਾਵਾਂਗੇ ਪਹਿਲੀ। ਤਿੰਨ ਜੋਟੇ ਚੱਕ ਲਏ, ਤਿੰਨ ਦੱਬ ਲਏ। ਆਪਣਾ ਉਰਲੀ ਸਾਈਡ 'ਤੇ ਨੂੰ ਆਪਾਂ ਲਹਿਰੀਆ ਬਣਾਵਾਂਗੇ ਇਹਦੇ 'ਚ। ਲਓ ਆਪਾਂ ਇੱਧਰ ਕੁੰਡੀ ਫਸਾਤੀ ਅਤੇ ਇਸ ਤਰ੍ਹਾਂ ਆਪਾਂ ਕੁੰਡੀ ਪਾਉਂਦੇ ਜਾਵਾਂਗੇ ਇੱਧਰਲੇ ਤੇ। ਲਓ ਜੀ, ਹੁਣ ਆਪਾਂ ਚਿਮਟੇ ਦੀ ਮਦਦ ਨਾਲ ਇਹਨੂੰ ਠੋਕਾਂਗੇ। ਵੈਸੇ ਤਾਂ ਉਰੇ ਪੰਜਾ ਹੁੰਦਾ ਵੈ, ਇਹਦੇ ਨਾਲ ਬੁਣਾਂਗੇ ਆਪਾਂ। ਲਓ ਜੀ, ਹੁਣ ਆਪਾਂ ਇੰਨੇ ਹੀ ਬੁਣ ਲਈ ਪੀੜ੍ਹੀ। ਹੁਣ ਐਂਡ 'ਤੇ ਆਪਾਂ ਇੱਥੇ ਜਗ੍ਹਾ ਘੱਟ ਰਹਿ ਜਾਂਦੀ ਹੈ, ਫਿਰ ਇੱਥੇ ਕੁੰਡੀ ਦੀ ਮਦਦ ਨਾਲ ਹੀ ਆਪਾਂ ਧਾਗਾ ਵਿੱਚ ਪਾ ਕੇ ਕੱਢਾਂਗੇ, ਤਾਂ ਆਪਾਂ ਆਸਾਨ ਜਿਹੇ ਤਰੀਕੇ ਨਾਲ ਇਹਨੂੰ ਬੁਣ ਸਕਦੇ ਹਾਂ ਇੱਥੇ ਨੇ ਲਾਸਟ ਦੇ ਵਿੱਚ।
ਇਸ ਤਰ੍ਹਾਂ ਆਪਾਂ ਕੁੰਡੀ ਨਾਲ ਖਿੱਚ ਖਿੱਚ ਕੇ ਇਹਨੂੰ ਕੁੰਡੀ ਪਾਵਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਆਪਣੀ ਪੀੜ੍ਹੀ ਬੁਣ ਕੇ ਤਿਆਰ ਹੋ ਜੂਗੀ। ਮੇਰੇ ਪੀੜ੍ਹੀ ਬੁਣਨ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ 'ਚ, ਜਦ ਤੱਕ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।